ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਪ ਕਰਦੇ ਸਾਰਿਆਂ ਨੂੰ ਘੈਂਟ ਹੋਗੇ। ਤੇ ਟਾਈਮ ਹੋ ਗਿਆ 4 ਕੇ 5 ਵਜੇ ਗਏ, 5
5 ਵਜੇ ਵਾਲੇ।
4 ਵੱਜ ਗਏ।
ਵਜੇ ਨਾਲ ਆਏ ਸੁਬਾਹ ਦਾ। ਇੱਕ ਕਲਿੱਪ ਵੀ ਨਹੀਂ ਲੈਤੀ ਬਲੌਗ ਦੀ, ਕਿਉਂਕਿ ਇਹ ਕਰਾ ਰਹੇ ਸੀ ਮੇਕਅਪ ਤੇ ਤੁਹਾਡਾ ਵੀ ਡਨ ਹੋ ਗਿਆ ਨਾ।
ਹਾਂਜੀ, ਸੋਹਣਾ ਲੱਗ ਰਿਹਾ।
ਹੋਰ ਕਦੇ ਲਾਈਟ ਭੱਜ ਜਾਂਦੀ, ਕਦੇ ਆ ਜਾਂਦੀ ਆ। ਸਾਡੇ ਵਿਚਾਰੀ ਆਂਟੀ ਬੈਠੀ। ਆਂਟੀ ਠੀਕ ਹੋ?
ਵਧੀਆ ਵਧੀਆ। ਆਟੜ ਦਾ ਮਾਰਦਾ ਹੈ।
ਬਾਕੀ ਦੀਦੀ ਕਰੀ ਨੇ ਮੇਕਅਪ ਤੇ ਅੱਜ ਜਾਗੋ ਹੋ ਗਈ ਤੇ ਹੁਣ ਆਪਾਂ ਚੱਲੇ ਆਂਗੇ।
ਹਾਂਜੀ। ਗਿੱਧੇ ਵਿੱਚ ਗੁੱਤ ਮੇਰੀ ਬਾਹ ਕੇ
ਬਾਕੀ ਲੋਕ ਕਹਿੰਦੇ ਦੇਖ ਲਓ, ਘੈਂਟ
ਲਓ ਠਹਿਰ ਜਾ,
ਲੱਕ ਨੇ ਤੇਰਾ ਬਾਹ ਹੋ ਗਿਆ।
ਬਣੀ ਪਈ ਆ ਪੂਰੀ।
ਛੋਟਾ ਜਿਹਾ ਹੋ ਗਿਆ।
ਪੈਰ ਵਾਂਗੂ ਤੁਹਾੜੀਆਂ ਦਾ ਸੋੜ ਲਈ ਖੜਕ ਵੇ ਸੋਹਣਾ।
ਲਿਆਓ ਥੋੜੀ ਲੱਗ। ਤੇ ਹੁਣ ਆਪਾਂ ਚੱਲੇ ਆ ਫਿਰ, ਠੀਕ ਹੈ ਫਿਰ।
ਹੂੰ, ਜਲਦੀ ਚੱਲੋ ਡੀਜੇ ਚੱਲਣ ਵਾਲੇ ਆ।
ਡੀਜੇ
ਠੀਕ ਆ, ਆਪਾਂ ਚੱਲਦੇ ਆ ਫਿਰ।
ਢੋਲ ਲਿਆਉਣਗੇ ਉਹ ਕਹਿੰਦੇ, ਕੇਰਾ ਦਾ ਢੋਲ ਲੈ ਕੇ ਜਾਣਾ।
ਫੁੱਲ ਮਸਤੀ ਕਰਨੀ ਹਜੇ ਆਪਾਂ ਵੀ ਚੇਂਜ ਕਰਨੇ ਕੱਪੜੇ, ਐ ਥੋੜੀ ਆਪਾਂ ਰਵਾਂਗੇ, ਸੈੱਟ ਕਰ ਲੈਨੇ ਕੱਪੜੇ ਆਪਾਂ ਜਿਵੇਂ ਉੱਥੇ ਜਾ ਕੇ ਬਾਲ ਬੂਲ ਖੁੱਲਦੇ ਪਏ ਤਾਂ।
ਤਿਆਰ ਹੋ ਕੇ
ਚੱਲੀਏ ਫਿਰ,
ਚਲੋ ਜੀ।
ਸੈਂਟੀ ਕਹਿੰਦਾ ਤੁਸੀਂ
ਚਲੋ ਜੀ। ਹਾਂਜੀ, ਤਾਂ ਆਪਾਂ ਚੱਲ ਪਏ ਸੀਗੇ, ਡੈਡੀ ਵਰਗੇ ਆਈ ਜਾਂਦੇ ਪਿੱਛੇ ਗੱਡੀ 'ਚ, ਤੇ ਬਾਕੀ ਆਪਾਂ ਸੂਈ ਸੂਈ ਜਾਈਏ ਨੇ ਹਨਾ। ਬਾਕੀ ਮਾਹੌਲ ਚਲੋ ਓਕੇ ਆ।
ਹਾਂਜੀ, ਬਹੁਤ।
ਥੋੜਾ ਜਿਹਾ ਬਾਜ ਉੱਚੀ ਕਰੋ ਨਾ, ਸੁਣਦਾ ਨਹੀਂ ਕੋਈ। ਭਾਈ ਉਹਦੀ ਬਾਜ ਵੱਧ ਸੁਣਦੀ ਆ ਓਏ। ਡੈਡੀ ਆ ਇਹਨਾਂ ਦੀ ਆਵਾਜ਼ ਸੁਣਦੀ ਨਹੀਂ, ਉਹਦੀ ਵੱਧ ਆਵਾਜ਼ ਸੁਣਦੀ ਆ ਯਾਰ। ਕੱਢ ਦੇ, ਕੱਢ ਦੇ। ਉਹ ਕੀ ਲਈ ਗੱਲ ਗੱਲ ਹੋ ਗਈ ਕੀ ਲਈ? ਲੱਡੂ ਲੈ ਕੇ ਆਉਂਦੀ ਆ। ਕੋਈ ਨੀ, ਕੋਈ ਲੱਡੂ ਖਾਣ ਤੇ ਹੀ ਆ। ਹੁਣ ਲੈ ਆਉਣਾ ਭੂਆ ਲੱਡੂ ਜੇ ਕਿੱਧਰ ਗਏ ਆ? ਕਿੱਧਰ ਗਏ ਲੱਡੂ ਜੇ? ਆ ਚੱਲ ਬਸ।
ਉਧਰ ਜਾਵੜਾ ਰੋਲਿਆ, ਉਧਰ ਜਾਵੜਾ, ਉਧਰ।
ਮੈਨੂੰ ਕੀ ਆ,
ਕੁੜੀਆਂ ਨੂੰ ਇਹਨਾਂ ਨੂੰ 50 50 ਦੇ ਦੇ।
ਇਹ ਖਾਣੇ ਹੁੰਦੇ ਆ ਲੱਡੂ? ਨਹੀਂ ਡੈਡੀ, ਰੱਖਣੇ ਹੁੰਦੇ ਆ।
ਆ 50 ਔਰ 50 ਰੁਪਏ।
ਕਿਵੇਂ ਓਏ?
ਆਲੇ ਗੱਗੂ, ਤੂੰ ਬਣਾਈ ਕਿਹੜਾ ਬਲੌਗ? ਛਤਰੀ ਲੈ ਕੇ ਚੱਲ ਗਏ ਘਰੇ।
ਲੱਡੂ ਖਾਓ ਔਰ ਹਲਦੀ ਲਗਾਓ।
ਲੈਂਦੇ ਹੈ ਨਾ।
ਸਤਿ ਸ਼੍ਰੀ ਅਕਾਲ ਮੰਮੀ।
ਖਿੱਚੀ, ਇਹ ਤਾਂ ਬਲੌਗ ਬਣਾਇਆ ਨਾ।
ਕਿੱਧਰ ਵੇਦੀਆਂ? ਉਰੇ ਆ, ਉਰੇ ਆ। ਐ ਐ ਐ ਐ ਉਹ ਬੱਸ ਸੈੱਟ ਆ ਜਾਵਾ, ਮੁੱਛਾਂ ਓਕੇ, ਇੱਕ ਨੰਬਰ ਆ ਤੇਰੀਆਂ। ਓਏ, ਕੀ ਕਰੀ ਜਾਂਦਾ ਓਏ? ਓਏ ਲੈ, ਇਹਦਾ ਮੰਮੀ ਤੇਰੀ ਚੁੰਨੀ ਚ ਖੁੱਭਿਆ ਪਿਆ। ਲੈ ਲੈ, ਚੁੰਨੀ ਖਾ ਗਿਆ।
ਇੱਧਰ ਦੇਖ, ਸਾਡੀ ਸਨੈਪ ਬਣਾ, ਸੋਹਣੇ ਲੱਗੀਆਂ ਨੇ ਸਾਡੇ।
ਇਹ ਆ ਸਾਡੇ ਸੇਵਾਦਾਰ, ਮਿਨੀ ਸੇਵਾਦਾਰ। ਆਇਓ ਆਇਓ,
ਸਹੀ ਹੈ।
ਚਲੋ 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 ਚਲੋ, ਆਇਓ। ਹੋਰ ਸੈੱਟ ਆ ਡੈਡੀ?
ਚਾਬੀ ਕਿੱਥੇ ਰੱਖ ਗਈ ਯਾਰ?
ਓਕੇ ਜਮਾ, ਪਛਾਣ ਹੀ ਨਹੀਂ ਆ ਰਹੀ ਤੁਹਾਡੀ ਤਾਂ। ਲੈ ਡੈਡੀ, ਹਾਂ ਮੈਂ ਚੱਪਲ ਦੇ। ਉਹ ਕਿੱਧਰ ਗਿਆ? ਹਾਂ ਬਾਈ, ਕਿਵੇਂ ਆ?
ਵਧੀਆ ਜੀ ਵਧੀਆ, ਹੋ ਠੀਕ ਆ?
ਕਿਵੇਂ ਹੋ ਗਿਆ ਸੈੱਟ ਕੇ?
ਵਧੀਆ ਵਧੀਆ, ਹਾਂਜੀ ਹਾਂਜੀ, ਵਧੀਆ ਵਧੀਆ, ਹੋ ਠੀਕ ਆ?
ਠੀਕ ਹੈ, ਠੀਕ ਹੈ। ਹਾਂਜੀ, ਤਾਂ ਆਪਣੀ ਜਾਗੋ ਥੋੜੇ ਕੁ ਟਾਈਮ ਨੂੰ ਹੋਊਗੀ ਰੈਡੀ ਤੇ ਆਪਾਂ ਤਾਂ ਰੈਡੀ ਹੋ ਗਏ ਸੀਗੇ, ਕੁੜਤੇ ਮੈਂ ਪਾ ਲਿਆ ਤੇ ਬਾਕੀ ਨਿਊ ਬਲੌਗਰ, ਨਿਊ ਸੂਟ ਤੇ ਨਿਊ ਟ੍ਰੈਂਡ ਚੈੱਕ ਕਰ ਲਓ ਮੁੰਡਿਓ।
ਹਾਂ ਚੋਬਰ ਨੰਗੇ ਪੈਰੀ।
ਨੰਗੇ ਪੈਰੀ ਦੀ ਗੱਲ। ਉਹ ਕਿੱਧਰ ਗਏ? ਕਿਉਂ ਯਾਰ, ਇੱਥੇ ਉਹ ਹੈ ਨਹੀਂ ਗਏ। ਚਲੋ ਫਿਰ ਆਪਾਂ ਮਿਲਦੇ ਆ ਅੱਗੇ, ਠੀਕ ਆ? ਲੈਨੇ ਥੋੜਾ ਜਿਹਾ ਬ੍ਰੇਕ।
ਇੱਕ ਸਟੈਪ ਪੱਟ ਕੇ ਇਧਰ ਕੈਮਰੇ 'ਚ ਦੇਖ ਕੇ ਫਿਰ ਸਾਹਮਣੇ। ਬਸ ਜਦੋਂ ਐ ਤੁਰੇਗਾ, ਇੱਕ ਇਧਰ ਦੇਖ ਕੇ ਫਿਰ ਸਾਹਮਣੇ। ਬਾਬਾ ਥੋੜਾ ਇਧਰ ਨੂੰ। ਪਹਿਲਾਂ ਉਧਰ ਦੇਖਣਾ, ਜਦੋਂ ਕਿਹਾ ਉਦੋਂ ਇੱਧਰ, ਫੇਰ ਉਧਰ। ਬੜੇ ਅੱਗੇ ਇਹ ਸਾਹਮਣੇ ਦੇਖ, ਉਧਰ, ਉਧਰ ਦੇਖ।
ਇੱਧਰ ਇੱਧਰ।
ਆ ਦੇਖ, ਐ ਤੁਰੇਗਾ, ਇੱਕ ਵਾਰ ਇੱਧਰ ਦੇਖ ਕੇ ਫੇਰ ਆਏਗਾ। ਆ ਜਾ ਬਈ।
ਬਸ ਇੱਕ ਸਟੈਪ ਜੀ ਹੋਰ ਕਰ ਲਾ, ਉਧਰ ਦੇਖਾਂ ਬਸ।
ਪੀੜੀ ਚ ਨਾ ਵੱਜੀ ਹੁਣ ਕਿਤੇ।
ਚੱਲ ਦੇਖ ਇੱਧਰ, ਫਿਰ ਦੇਖ ਉਧਰ। ਹਾਂ ਬਸ ਬਸ ਇੱਧਰ ਹੀ ਆ ਜਾਵੇ। ਚੱਲ ਉਧਰਲਾ ਪੈਰ ਰੱਖੋ ਸੀਗਾ ਆਪਾਂ ਪਿੱਛੇ। ਨਹੀਂ ਖੁਸ਼ ਹੋ ਕੇ ਹੁਣ ਉਧਰ ਦੇਖ। ਮਾਰ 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 ਮਾਰੇਗਾ। ਆਹੋ ਲੈ ਜਿਹੜਾ ਕੋਲੇ ਪਿਆ ਦੂਜੇ ਹੱਥ ਨਾਲ ਉਧਰ ਨਾਲ ਬੰਦ ਕਰਾ ਕੇ ਆਇਆ। ਆ ਲਾਈਟ ਕਿੱਥੇ ਲੱਗੀ ਹੋਈ ਹੈ?
ਹਾਂ ਹਨਾ, ਤਾਂ ਕਰਕੇ ਆ ਬੰਦ ਹੀ ਨਾ ਕੁਆਲਿਟੀ ਚ।
ਬੰਦ ਕਰਕੇ ਆਇਆ। ਥੋੜਾ ਇੱਧਰ ਖੜ ਜਾਓ ਜੀ, ਬੈਕਗ੍ਰਾਉਂਡ ਤੇ ਇੱਧਰ ਨੂੰ ਖੜ ਜਾਓ। ਜਾ ਵੜਾ ਇੱਧਰ ਦੀ ਲੰਘ ਜਾਂਦੇ। ਠੀਕ ਆ, ਬਸ ਸ਼ਗਨ ਦੇ ਦਿਆ ਕਰੋ, ਦੇਣਾ ਹੁੰਦਾ ਤਾਂ।
ਮੁੰਡੇ ਸੰਗਣ ਦੇ ਕਰੋ ਨਾਲ ਦੇ ਨਾਲ ਆਪਦੇ ਕਰੋ ਆਪਦੇ ਬੜੂ।
ਖੜੋ ਖੜੋ।
ਉੱਠ ਖੜੋ ਭੂਆ, ਉੱਠ ਖੜੋ, ਉੱਠ ਖੜੋ। ਆਉਣੀ ਨੇ ਆਉਣੀ, ਉਹਦੇ ਨਾਲ ਉਹਦੀ ਆ ਜਾ ਮੇਰੇ।
ਕਿਵੇਂ? ਨਹੀਂ ਨਹੀਂ, ਹਲੇ ਤਾਂ ਉਹਨਾਂ ਨੂੰ ਪਾਸੇ ਕਰਕੇ ਆਇਆ ਰੂੜੀਆਂ ਨੂੰ, ਰੂੜੀਆਂ ਨੂੰ ਪੈਰ ਕੰਮ ਦੇ ਸਾਰੀਆਂ ਲਾਉਣੀਆਂ। ਪਿੱਛੇ ਕਰਦੇ ਉਧਰ, ਫਿਰ ਇੱਧਰ ਕਢਾ ਦੇ। ਲਾ ਦੋ, ਲਾ ਦੋ। ਠੀਕ ਹੈ, ਦੇ ਦਿਓ ਸ਼ਗਨ, ਦੇ ਦਿਆ ਕਰੋ ਨਾਲ ਦੀ ਨਾਲ। ਠੀਕ ਹੈ ਜੀ, ਬਸ ਭਾਈ ਬਸ।
ਕਿੱਧਰ ਗਿਆ ਉਹ? ਚਲੋ ਵੀ, ਕੀ ਹਾਲ ਆ ਬਾਈ? ਵਧੀਆ ਵਧੀਆ ਬਾਈ।
ਆ ਗਿਆ ਉਸਤਾਦ, ਉਸਤਾਦ ਆ ਗਿਆ। ਓਏ ਇੱਕ ਉਸਤਾਦ ਨੂੰ ਬਾਹਰ ਤੋਰਤਾ, ਇੱਕ ਨੂੰ ਗੱਡੀ, ਇੱਕ ਨੂੰ ਵਿਆਹ ਦੇ ਦਾ। ਇੱਧਰ ਆ ਜਾਓ ਜੀ, ਇੱਧਰ ਬੈਕਗ੍ਰਾਉਂਡ ਤੋਂ ਇੱਧਰ ਨੂੰ ਹੋ ਜਾ ਕਰੋ।
ਚੱਲ ਰਿਹਾ ਬਲੌਗ, ਕਰਾਓ ਸਰਵਾਲਾ ਹੀ ਫਿਰ ਉਧਰ।
ਇੱਧਰ ਲੰਘ ਜਾਓ। ਚੌਕੜੀ ਮਾਰ ਲਓ ਜੀ, ਚੌਕੜੀ ਮਾਰੋ ਪਹਿਲਾਂ। ਵੱਜੂਗੀ, ਕੁੜਤਾ ਸਹੀ ਕਰੋ। ਉਹ ਵੱਜ ਗਈ ਦੇਖ। ਸਿੱਧਾ ਬੈਠਿਆ ਕਰ, ਸਿੱਧਾ ਬੈਠਿਆ ਕਰ। ਆਪੇ ਆਇਆ ਕਰੂ ਹੱਥ ਤੇਰੇ ਤੱਕ। ਠੀਕ ਹੈ ਜੀ।
ਸੋਨੂ ਕਿੱਥੇ ਗਈ? ਉੱਪਰ ਹੀ ਆ।
ਆ ਇੱਥੋਂ ਦੀ ਨਾਂਗਾ ਨਾ ਬਣਾਓ ਜੀ। ਡੰਡਾ ਚੱਕ ਲੈ ਡੰਡਾ।
ਬਾਈ ਉਹ ਹੱਥ ਪੀੜੀ ਤੇ ਬਾਈ ਇੱਥੇ।
ਆ ਕੁੜਤਾ ਸਹੀ ਕਰ ਲਓ ਜੀ, ਕੁੜਤਾ।
ਦੇ ਦੋ ਸ਼ਗਨ, ਦੇ ਦੋ, ਲਾ ਦੋ ਬਟਨਾ, ਲਾ ਦੋ, ਲਾ ਦੋ।
ਆ ਦੇਖ
ਆ ਇੱਧਰ, ਇੱਧਰ। ਬਣ ਗਈ, ਬਣ ਗਈ ਜਮਾ।
ਇਹ ਕਦੋਂ ਬੈਠੇ ਨੇ।
ਹਵਾ ਨਹੀਂ। ਲੰਘੋ ਜੀ, ਲੰਘੋ, ਲੰਘੋ ਇੱਧਰ ਨੂੰ। ਆਂਟੀ, ਵਾਰੀ ਵਾਰੀ ਨਾ ਆਓ ਜੀ ਅੱਗੇ ਦੀ। ਬਹਿ ਜਾਓ, ਬਹਿ ਜਾਓ। ਹਾਂ, ਬਹਿ ਜਾਓ, ਕਰ ਦਿੰਦੇ ਆ। ਚੌਂਕੜੀ ਮਾਰ ਲਓ ਜੀ, ਚੌਂਕੜੀ, ਚੌਂਕੜੀ। ਪਹਿਲਾਂ ਤਾਂ ਆਕੜਦਾ ਸੀਗਾ ਉਹਨੂੰ, ਹੁਣ 500 ਕਿਵੇਂ ਨਾ ਵੀ ਪਹਿਲਾਂ ਆਕੜ ਕੇ ਬੋਲੇ ਸੀਗੇ।
ਕਸਾ ਦੇ, ਕਸਾ ਦੇ ਬਈ ਇਹਨੂੰ ਮਾਰ ਕੇ ਕੱਢ ਦੇ ਗੋਰਾ ਇਹਨੂੰ, ਕੱਢ ਦੇ ਗੋਰਾ।
ਉਹ ਟਿੱਕਾ ਸਿੱਧਾ ਕਰੋ।
ਪੁੱਤ ਵਾਰੀ ਮੇਰੀ ਆਉਣੀ ਆ ਜੇ।
ਆ ਠੀਕ ਆ, ਲੱਗ ਗਿਆ।
ਪੈਸੇ ਬਾਬਾ ਹੋ ਗਿਆ ਲੈ ਓਏ।
ਠੀਕ ਆ ਜੀ। ਡੰਡਾ ਚੱਕ ਲੈ।
ਉਹਨੂੰ ਕਦੇ ਨਾਚ ਲਾ ਗਾਣੇ ਜੇ ਯਾਰ।
ਟੁੱਟੇ ਦੇ, ਟੁੱਟੇ ਦੇ, ਟੁੱਟੇ। ਬੱਚੇ ਦੇ 5-500 ਦੇ,
ਬਾਬਾ ਬਣ ਕੇ ਸੱਚ ਲੈ ਓਏ।
5-500 ਦੇ, 2-200 ਦੇ।
ਕੀ ਹੋ ਗਿਆ?
ਲੈਣੇ ਆ ਕਿ ਸਾਈਡ ਤੇ ਬਾਹਰ ਹੋ ਗਈ, ਹੋ ਗਈ। ਸਾਈਡ ਤੇ ਰੱਖ ਦੋ। ਚਲੋ ਜੀ, ਲੈ ਫੜ। ਇੱਧਰ ਲੰਘੋ।
ਸੜ ਲੈ ਐ ਕਰੀ ਮੜਾ ਐ ਕਰੀ। ਇੱਧਰ ਵੀ ਜਾਗ ਪਾ ਮੜਾ ਜਾ। ਬਸ ਹੋ ਗਈ ਫੋਟੋ, ਖੜ ਜਾ। ਹੋ ਗਈ ਫੋਟੋ। ਡਰੋ ਨਾ, ਡਰੋ ਨਾ, ਤੁਹਾਡੀ ਵਾਰੀ ਵੀ ਆਊਗੀ, ਡਰੋ ਨਾ, ਘਬਰਾਓ ਨਾ, ਤੁਹਾਡੀ ਵਾਰੀ ਵੀ ਆਊਗੀ। ਸਾਡਾ ਤਾਂ ਘਬਰਾਈ ਜਾਂਦੇ, ਉਹਨਾਂ ਨੇ ਕਹਿੰਦਾ ਨਹੀਂ।
ਮੰਗ ਕੇ, ਮੰਗ ਕੇ ਲਿਆ ਕਰ। ਓਏ, ਹੱਕ ਆਪਣਾ, ਮੰਗ ਕੇ ਲਿਆ।
ਹੁਣ ਦਰਵਾਲੇ ਨੂੰ ਵੀ ਬਿਠਾ ਦੋ ਕਿਤੇ।
ਬਹਿ ਜਾਓ ਬਾਈ, ਥੋੜਾ ਨੇੜੇ ਹੋ ਜਾ। ਪੈਰ ਅੱਗੇ ਨੂੰ ਕੱਢ ਲਾ ਬਾਈ।
ਨਾ ਘਬਰਾਣਾ ਨਹੀਂ।
ਗੁਰੂ ਬਾਈ, ਗੁਰੂ ਬਾਈ, ਗੁਰੂ ਬਾਈ ਨਾਲ ਕਰ ਲਾ। ਆਇਆ ਕਾਕੇ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ।
ਸੋਨੂ ਕਿੱਥੇ ਆ? ਆਪਾਂ ਵੀ ਦਈਏ, ਆਪਾਂ ਬਾਅਦ ਚ ਲਾ ਦੇ, ਲਾ ਦੇ ਪੁੱਤ, ਸਮਾਰ ਕੇ ਲਾ ਦੇ।
ਖਾ ਲਾ ਥੋੜਾ ਜਿਹਾ, ਖਾ ਲਾ।
ਚਲੋ ਹੁਣ ਚਲੋ। ਕੈਮਰੇ 'ਚ, ਕੈਮਰੇ 'ਚ। ਇਹ ਚੱਲੀ ਜਾਂਦਾ।
ਬੁਆ, ਬੁਆ, ਮੈਂ ਤੇ ਚੌਕੜੀ ਮਾਰ ਕੇ ਬੈਠ। ਨੇੜੇ ਹੋ ਜਾ, ਨੇੜੇ, ਦੂਰ ਨਾ ਜਾ, ਨੇੜੇ ਹੋ। ਵਾਹ, ਲਾ ਦੋ, ਲਾ ਦੋ, ਲਾ ਦੋ। ਸ਼ਗਨ ਦੇ ਦੇ।
ਜਾਗੋ ਜਾਗੋ ਦਾ। ਓਏ ਇੱਧਰ ਜਾਗ, ਓਏ ਇੱਧਰ ਜਾਗ। ਹੈਪੀ ਇੱਧਰ ਜਾਗੀ ਮੜੇ। ਓਏ ਮੁੰਡਿਆ ਜਿਹਾ ਸੋਹਣਿਆ ਜਿਹਾ ਝਾਕਦਾ ਨੀ ਤੂੰ।
ਮੂੰਹ ਤਾਂ ਪਾਸੇ ਕਰ, ਫੇਰ ਹੀ ਖਿੱਚੀ ਜਾਊਗੀ।
ਹੁਣ ਆ ਕੇ ਲਗਾ ਲਓ।
Sol y arena, oh so bright. Baila conmigo toda la night. El ritmo suena, can you feel? Move your body, it's so real. Vuélvete loco, don't stop now. Sigue el ritmo, I'll show you how. Fuego en el aire, burning high, feel the heat. Bajo el